ਕਾਨੜਾ ਮਹੱਲਾ ਪੰਜਵਾ ਘਰ ਨਾਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪਤਿਤ ਪਾਵਨ ਭਗਤ ਬਛਲ।
ਸਤਿਗੁਰੂ ਮਹਾਰਾਜ ਸਾਹਿਬ ਪਰਮ ਕਿਰਪਾਲੂ ਜੀ ਫੇਰ ਸਿੱਖਿਆ ਦਿੰਦੇ ਹੋਏ ਫਰਮਾਉਂਦੇ ਹਨ, ਨੌਵੇਂ ਘਰ 'ਚ ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ।
ਪਤਿਤ ਪਾਵਨ ਭਗਤ ਬਛਲ।
ਹੇ ਭਾਈ, ਉਹ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹੈ, ਭਗਤਾਂ ਦਾ ਵੱਛਲ ਪਿਆਰਾ ਹੈ
ਭੈ ਹਰਨ ਤਾਰਨ ਤਰਨ।
ਅਤੇ ਭੈ ਜਮਾਂ ਦਾ ਵੀ ਹਰਨ ਵਾਲਾ ਹੈ, ਨਰਕ ਦੇ ਭੈ ਨੂੰ ਵੀ ਹਰਨ ਵਾਲਾ ਹੈ, ਤਰਨ ਵਾਲਿਆਂ ਨੂੰ ਤਾਰਨ ਜਹਾਜ਼ ਦੀ ਨਿਆਈ ਹੈ।
ਰਹਾਉ ਨੈਣ ਤਿਪਤੇ ਦਰਸ ਪੇਖ।
ਮਹਾਰਾਜ ਦੇ ਦਰਸ਼ਨ ਵੇਖ ਕੇ ਨੇਤਰ ਤ੍ਰਿਪਤ ਹੁੰਦੇ, ਮਨਬੁੱਧ ਰੂਪੀ ਨੇਤਰ, ਵਿਰਾਗ ਵੇਖ ਰੂਪੀ ਨੇਤਰ।
ਜਸ ਤੋਖ ਸੁਨਤ ਕਰਨ।
ਮਹਾਰਾਜ ਦੇ ਜਸ ਨੂੰ ਸੁਣ ਕਰਕੇ ਕੰਨ ਵੀ ਤੋਖ ਪ੍ਰਸੰਨ ਹੁੰਦੇ ਹੈ। ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਜਦੋਂ ਜਸ ਸੁਣੀਂਦਾ ਹੈ ਉਦੋਂ ਤੋਖ ਪ੍ਰਸੰਨ ਹੁੰਦੇ ਹਨ ਕੰਨ ਸਾਡੇ।
ਪ੍ਰਾਨ ਨਾਥ ਅਨਾਥ ਦਾਤੇ।
ਉਹ ਪ੍ਰਾਣਾਂ ਦਾ ਸੁਆਮੀ ਹੈ, ਸਾਰਿਆਂ ਨੂੰ ਪ੍ਰਾਣਾਂ ਦਾ ਸੁਆਮੀ ਹੈ, ਨਾਥ ਦੇਣ ਵਾਲਾ ਪ੍ਰਾਣਾਂ ਨੂੰ, ਅਤੇ ਅਨਾਥ ਗਰੀਬਾਂ ਦਾ ਦਾਤਾ ਹੈ, ਸਾਰਿਆਂ ਗਰੀਬਾਂ ਦੀ ਪਾਲਣਾ ਕਰਨ ਵਾਲਾ ਹੈ।
ਦੀਨ ਗੋਬਿੰਦ ਸਰਨ।
ਹੇ ਗੋਬਿੰਦ, ਅਸੀਂ ਦੀਨ ਆਪ ਦੀ ਸ਼ਰਨ ਹਾਂ। ਜੋ ਦੀਨ ਹੋ ਕੇ ਮਹਾਰਾਜ ਦੀ ਸ਼ਰਨ ਪੈਂਦੇ ਆ, ਉਹਨਾਂ ਨੂੰ ਪ੍ਰਾਣਾਂ ਦਾ ਸੁਆਮੀ ਹੋ ਕੇ ਉਹ ਗਰੀਬਾਂ ਦੇ ਤਾਈਂ ਸੱਚੇ ਪਾਤਸ਼ਾਹ ਦਾਤਾ ਹੋ ਕੇ ਦਾਨ ਦੇਣਾ ਕਰਦਾ ਹੈ।
ਆਸ ਪੂਰਨ ਦੁਖ ਬਿਨਾਸਨ।
ਹੇ ਭਾਈ, ਮੇਰਾ ਵਾਹਿਗੁਰੂ ਸਾਰਿਆਂ ਦੀਆਂ ਆਸਾਂ ਪੂਰੀਆਂ ਕਰਨ ਵਾਲਾ ਹੈ। ਜਿਹੜੇ ਇੱਕ ਚਿੱਤ ਹੋ ਕੇ ਜੁੜਦੇ ਹੈ ਉਹਨਾਂ ਦੇ ਸਾਰੇ ਦੁੱਖਾਂ ਨੂੰ ਨਾਸ਼ ਕਰ ਦਿੰਦਾ ਹੈ।
ਗਹੀ ਓਟ ਨਾਨਕ ਹਰ ਚਰਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਉਸ ਅਕਾਲ ਪੁਰਖ ਹਰੀ ਦੇ ਚਰਨਾਂ ਕਮਲਾਂ ਦੀ ਉਹ ਟੇਕ ਪਕੜੀ ਹੈ।
ਕਾਨੜਾ ਮਹੱਲਾ ਪੰਜਵਾ। ਚਰਨ ਸਰਨ ਦਇਆਲ ਠਾਕੁਰ।
ਹੇ ਭਾਈ, ਜੋ ਦਇਆ ਦਾ ਘਰ ਹੈ ਸੁਆਮੀ ਠਾਕੁਰ ਅਕਾਲ ਪੁਰਖ, ਉਹਦੇ ਚਰਨਾਂ ਦੀ ਸ਼ਰਨ ਹਾਂ।
ਆਨ ਨਾਹੀ ਜਾਏ।
ਉਸ ਤੋਂ ਬਿਨਾਂ ਹੋਰ ਕੋਈ ਜਗ੍ਹਾ ਨਹੀਂ ਮਹਾਰਾਜ ਦੀ ਸ਼ਰਨ ਤੋਂ ਬਿਨਾਂ।
ਪਤਿਤ ਪਾਵਨ ਬਿਰਦ ਸੁਆਮੀ।
ਮਹਾਰਾਜ ਸਾਹਿਬ ਦਾ ਪਾਪੀਆਂ ਨੂੰ ਪਵਿੱਤਰ ਕਰਨ ਦਾ ਇਹ ਬਿਰਦ ਪਰਨ ਹੈ।
ਉਦਰ ਤੇ ਹਰ ਧਿਆਏ।
ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਨੂੰ ਧਿਆਇਆ ਉਹ ਸਾਰੇ ਉਧਰ ਗਏ ਹਨ, ਮੁਕਤ ਹੋ ਗਏ ਹਨ। ਹੁਣ ਦੇ ਉਧਰ ਰਹੇ ਹਨ, ਅਗਲੇ ਉਧਰ ਜਾਣਗੇ।
ਰਹਾਉ ਸੈਸਾਰ ਗਾਰ ਵਿਕਾਰ ਸਾਗਰ।
ਇਹ ਸੰਸਾਰ ਜਿਹੜਾ ਹੈ, ਇਹ ਸਾਧ ਸੰਗਤ ਜੀ ਸਮੁੰਦਰ ਦੀ ਨਿਆਈ ਹੈ। ਇਹਦੇ 'ਚ ਸਮੁੰਦਰ ਜਿਵੇਂ ਜ਼ਹਿਰ ਹੁੰਦੀ ਹੈ, ਇਸ ਪ੍ਰਕਾਰ ਵਿਸ਼ਿਆਂ ਦੀ ਜ਼ਹਿਰ ਹੈ। ਕਾਮ ਕ੍ਰੋਧ ਆਦਿਕ ਵਿਕਾਰ ਹਨ ਕਿ ਮਗਰਮੱਛ ਦੀ ਨਿਆਈ ਇਹ ਸੰਸਾਰ ਸਮੁੰਦਰ ਦੇ ਅੰਦਰ ਗਾਰ ਖੁੱਭਣ ਹੈ, ਜਿਵੇਂ ਖੋਭਾ ਹੁੰਦਾ ਦਰਿਆਵਾਂ ਦੇ ਕਿਨਾਰਿਆਂ ਤੇ, ਇਸ ਗਰਕ ਕਰਨ ਵਾਲਾ ਇਹ ਖਾਤੇ ਦੀ ਨਿਆਈ ਹੈ। ਸੰਸਾਰ ਸਮੁੰਦਰ ਜਿਹੜਾ ਹੈ, ਇਹਦੇ ਵਿੱਚ ਗਰਵ ਹੰਕਾਰ ਜਿਹੜਾ ਇਹ ਜ਼ਹਿਰ ਹੈ ਅਤੇ ਵਿਕਾਰ ਕਾਮ ਆਦਿਕ।
ਸਹਿਸਾਰ ਗਾਰ ਵਿਕਾਰ ਸਾਗਰ।
ਸੰਸਾਰ ਜੋ ਸਾਗਰ ਹੈ, ਇਹਦੇ 'ਚ ਗਰਭ ਜਿਹੜਾ ਕਰਨਾ ਹੈ, ਇਹ ਸਾਧ ਸੰਗਤ ਜੀ ਖੁੱਭਣ ਹੈ ਤੇ ਗਾਰ ਜ਼ਹਿਰ ਹੈ ਵਿਸ਼ਿਆਂ ਦੀ, ਵਿਕਾਰ ਕਾਮ ਆਦਿਕਾਂ ਦੀ, ਕਾਮ ਆਦਿਕ ਮਾਗਰ ਮੱਛ ਹੈ।
ਪਤਤ ਮੋਹ ਮਾਨ ਅੰਧ।
ਇਹਦੇ ਵਿੱਚ ਜੀਵ ਪਤਿਤ ਗਿਰਾਵਟ ਨੂੰ ਪ੍ਰਾਪਤ ਹੋ ਰਿਹਾ ਹੈ, ਮੋਹ ਦੇ ਵਿੱਚ ਪਿਆ ਹੋਇਆ ਮਾਣ ਚ ਅੰਨ੍ਹਾ ਹੋ ਰਿਹਾ ਹੈ, ਜਿਵੇਂ ਨੇਤਰਾਂ ਤੋਂ ਹੀਣਾ ਡਿੱਗ ਪਵੇ ਵਿੱਚ।
ਬਿਕਲ ਮਾਇਆ ਸੰਗ ਧੰਦ।
ਇਹ ਮਾਇਆ ਦੇ ਧੰਦਿਆਂ ਦੀ ਸੰਗਤ ਕਰਕੇ ਵਿਆਕੁਲ ਹੋ ਰਿਹਾ ਹੈ, ਕੱਲ ਸ਼ਾਂਤੀ ਤੋਂ ਰਹਿਤ ਹੋ ਰਿਹਾ ਹੈ।
ਕਰ ਗਏ ਪ੍ਰਭ ਆਪ ਕਾਢੋ।
ਹੇ ਮਹਾਰਾਜ, ਸਾਡੇ ਮਨ ਰੂਪੀ ਹੱਥ ਨੂੰ ਪਕੜ ਕੇ ਆਪਦੀ ਸ਼ਰਨ ਵਿੱਚ ਆਪ ਹੀ ਮਹਾਰਾਜ ਜੀ ਸਤਸੰਗਤ ਰੂਪੀ ਕਿਨਾਰੇ ਤੇ, ਵੈਰਾਗ ਰੂਪੀ ਕਿਨਾਰੇ ਤੇ, ਮੋਖ ਰੂਪੀ ਕਿਨਾਰੇ ਤੇ ਕਰੁਣਾ ਕਰੋ।
ਰਾਖ ਲੇਹੁ ਗੋਬਿੰਦ ਰਾਏ।
ਹੇ ਗੋਬਿੰਦ ਪਰਮੇਸ਼ਰ ਪਰਮੇਸ਼ਰ, ਸਾਰੇ ਦੁਨੀਆ ਦੇ ਰਾਜਾ ਜੀ, ਆਪ ਰੱਖਿਆ ਕਰ ਲਓ।
ਅਨਾਥ ਨਾਥ ਸਨਾਥ ਸੰਤਨ।
ਹੇ ਮਹਾਰਾਜ ਜੀ, ਹੇ ਅਨਾਥਾਂ ਦੇ ਨਾਥ ਸੁਆਮੀ, ਗਰੀਬਾਂ ਦੇ ਯਤੀਮਾਂ ਦੇ ਸੁਆਮੀ, ਸਨਾਥ ਕਲਿਆਣ ਕਰਨ ਵਾਲੇ ਆਪਦੇ ਸੰਤਾਂ ਨੂੰ, ਕਰੋੜਾਂ ਪਾਪਾਂ ਨੂੰ ਨਾਸ਼ ਕਰਨ ਵਾਲੇ ਹੋ ਆਪ।
ਕੋਟ ਪਾਪ ਵਿਨਾਸ਼। ਮਨ ਦਰਸਨੈ ਕੀ ਪਿਆਸ।
ਸਾਡੇ ਮਨ 'ਚ ਮਹਾਰਾਜ ਦੇ ਦਰਸ਼ਨ ਦੀ ਪਿਆਸ ਇੱਛਾ ਲੱਗੀ ਹੋਈ ਹੈ।
ਪ੍ਰਭ ਪੂਰਨ ਗੁਣ ਤਾਸ।
ਹੇ ਪ੍ਰਭੂ ਸਮਰੱਥ, ਹੇ ਪੂਰਨ ਸਾਰਿਆਂ ਥਾਂ ਵਿਆਪਕ, ਹੇ ਗੁਣਾਂ ਦੇ ਪਾਤਰ।
ਕਿਰਪਾਲ ਦਇਆਲ ਗੋਪਾਲ ਨਾਨਕ।
ਪਿੱਛੇ ਵੀ ਮਹਾਰਾਜ ਕਿਰਪਾਲੂ ਸੀ, ਹੁਣ ਵੀ ਦਿਆਲੂ ਹੋ, ਪ੍ਰਿਥਵੀ ਦੇ ਪਾਲਕ ਅੱਗੇ ਨੂੰ ਵੀ ਆਪ ਹੋਵੋਗੇ। ਸਤਿਗੁਰੂ ਜੀ ਕਹਿੰਦੇ ਸਮਰੱਥ ਪ੍ਰਭੂ ਰਾਖੇ ਹੋਵੋਗੇ।
ਹਰ ਰਸਨਾ ਗੁਣ ਗਾਏ।
ਹਰੀ ਆਪਦੇ ਰਸਨਾ ਕਰਕੇ ਗੁਣਾਂ ਨੂੰ ਗਾਉਣਾ ਕਰੀਏ, ਅਸੀਂ ਕਿਰਪਾ ਕਰੋ।
ਕਾਨੜਾ ਮਹੱਲਾ ਪੰਜਵਾ। ਵਾਰ ਵਾਰੋ ਅਨਕ ਡਾਰੋ।
ਹੇ ਭਾਈ, ਵਾਰ ਵਾਰੋਂ ਜਿਵੇਂ ਪਾਣੀ ਵਾਰੀ ਦਾ ਹੁੰਦਾ ਹੈ, ਇਸ ਪ੍ਰਕਾਰ ਅਨੇਕਾਂ ਜਿਹੜੇ ਸਾਧਨ ਹਨ, ਅਨੇਕਾਂ ਵਾਰੀ ਮਹਾਰਾਜ ਸਾਹਿਬ ਤੋਂ ਵਾਰ ਪ੍ਰੇਮ ਦੇ ਨਾਲ, ਪ੍ਰੇਮ ਰੂਪੀ ਜਲ ਵਿੱਚ ਭਰ ਕਰਕੇ ਆਪਣੇ ਅੰਤःਕਰਨ ਰੂਪੀ ਪਾਤਰ ਵਿੱਚ ਵਾਰ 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 ਪ੍ਰੇਮ ਰੂਪੀ ਪਾਤਰ ਦੇ ਨਾਲ ਆਪਣੇ ਸਾਰੇ ਵਿਰਾਗ ਨੂੰ, ਵਿਵੇਕ ਨੂੰ, ਖੜ ਸੰਪਤੀ ਨੂੰ, ਮੋਖ ਇੱਛਾ ਨੂੰ, ਇਹਨਾਂ ਦਾ ਮਾਨ ਜਿਹੜਾ ਛੱਡਣਾ ਹੈ, ਇਹ ਵਾਰ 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 ਨਾ ਕਰੀਏ ਮਹਾਰਾਜ ਦੇ ਉੱਤੋਂ। ਅਨੇਕਾਂ ਸਾਧਨਾਂ ਦਾ ਅਭਿਮਾਨ ਜਿਹੜਾ ਡਾਰ ਤਿਆਗਣਾ ਹੈ, ਇਹ ਕੁਰਬਾਨ ਕਰੀਏ ਮਹਾਰਾਜ ਦੇ ਉੱਪਰੋਂ।
ਸੁਖ
ਅਨੇਕਾਂ ਵਾਰੀਆਂ ਵਿੱਚ ਆਪਣੇ ਆਪ ਨੂੰ ਵਾਰ ਨਾ ਕਰੀਏ, ਰੋਮ ਰੋਮ ਕਰਕੇ, ਰੋਮ ਰੋਮ ਕਰਕੇ ਕੁਰਬਾਨ ਕਰੀਏ ਆਪਣੇ ਆਪ ਨੂੰ। ਵਾਰ ਵਾਰੋਂ ਸਾਰਿਆਂ ਦਿਨਾਂ ਵਿੱਚ ਵਾਰਨੇ ਜਾਈਏ, ਕੁਰਬਾਨ ਜਾਈਏ। ਇਹ ਮਨੁੱਖਾ ਜਨਮ ਵਾਰੀ ਵਿੱਚ ਆਪਣੇ ਆਪ ਨੂੰ ਮਹਾਰਾਜ ਚਰਨਾਂ ਤੋਂ ਵਾਰ ਨਾ ਕਰੀਏ। ਅਨੇਕਾਂ ਸਾਧਨਾਂ ਰੂਪੀ ਪਦਾਰਥਾਂ ਨੂੰ ਮਹਾਰਾਜ ਦੇ ਚਰਨਾਂ ਤੋਂ ਡਾਰ ਦਈਏ, ਇਹਨਾਂ ਮਾਨ ਛੱਡ ਕੇ ਤੇ ਦੇ ਦਈਏ।
ਸੁਖ ਪ੍ਰੈ ਸੁਹਾਗ ਪਲਕ ਰਾਤ।
ਜੋ ਪਿਆਰੇ ਦਾ ਸੁਖ ਹੈ ਨਾ, ਸੁਹਾਗ ਆਨੰਦ ਦਾ, ਪਲਕ ਮਾਤਰ ਰਾਤੀ ਅਵਸਥਾ ਵਿੱਚ, ਜਿਸ ਅਵਸਥਾ ਵਿੱਚ ਪਲਕ ਮਾਤਰ ਮਹਾਰਾਜ ਦਾ ਆਨੰਦ ਦਾ ਸੁਖ ਪ੍ਰਾਪਤ ਹੋਵੇ, ਉਸ ਦੇ ਤੋਂ ਦੀ ਅਨੇਕਾਂ ਸਾਧਨ ਵਾਰ ਦਈਏ, ਅਨੇਕਾਂ ਪਦਾਰਥ ਵਾਰ ਦਈਏ, ਆਪਣੇ ਜੋ ਕੋਈ ਪਦਾਰਥ ਮੰਨੇ ਅਨੇਕਾਂ ਵਾਰੀ ਉਹ ਡਾਰ ਕੇ ਤਿਆਗ ਕੇ ਉਹਨਾਂ ਦਾ ਮਾਨ ਵਾਰ ਦਈਏ।
ਰਹਾਉ। ਕਨਕ ਮੰਦਰ ਪਾਟ ਸੇਜ ਸਖੀ।
ਹੇ ਸੰਤ ਜਨੋ, ਸੋਨੇ ਦੇ ਜਿਹੜੇ ਮੰਦਰਾਂ 'ਚ ਬਹਿਣਾ ਹੈ ਤੇ ਪਾਟ ਰੇਸ਼ਮ ਦੀਆਂ ਸੇਜਾਂ ਬਣਾਉਣੀਆਂ ਨੇ, ਹੇ ਸਖੀਓ,
ਮੋਹਿ ਨਾਹਿ ਇਨ ਸਿਉ ਤਾਤ।
ਮੇਰਾ ਤਾਂ ਇਹਨਾਂ ਦੇ ਨਾਲ ਕੋਈ ਤਾਤ ਖਾਸ਼ ਨਹੀਂ ਹੈ, ਇੱਛਾ ਨਹੀਂ ਹੈ ਸਾਡੀ ਇਹਨਾਂ ਪਦਾਰਥਾਂ ਨਾਲ।
ਮੁਕਤ ਲਾਲ ਅਨਕ ਭੋਗ।
ਅਤੇ ਮੋਤੀਆਂ ਦੇ ਮੋਤੀ ਹੋਣੇ, ਲਾਲ ਹੋਣੇ, ਅਨੇਕ ਪ੍ਰਕਾਰ ਦੇ ਭੋਗ ਪਦਾਰਥ ਹੋਣੇ।
ਬਿਨ ਨਾਮ ਨਾਨਕ ਹਾਥ।
ਸਤਿਗੁਰੂ ਜੀ ਕਹਿੰਦੇ ਮਹਾਰਾਜ ਦੇ ਨਾਮ ਤੋਂ ਬਿਨਾਂ ਸਾਰੇ ਹਾਥ ਨਾਸ ਹੋਣ ਵਾਲੇ ਹੈ, ਹੱਥ ਕਰਨ ਵਾਲੇ ਹਨ ਜਿੰਨੇ ਪਦਾਰਥ ਹਨ।
ਰੂਖੋ ਭੋਜਨ ਭੂਮ ਸੈਨ ਸਖੀ।
ਹੇ ਸਖੀ, ਰੁੱਖਾ ਭਾਵੇਂ ਭੋਜਨ ਖਾਣ ਨੂੰ ਮਿਲੇ, ਧਰਤੀ ਉੱਤੇ ਭਾਵੇਂ ਸੈਣ ਨੂੰ ਸਮਾਂ ਮਿਲੇ,
ਪ੍ਰੈ ਸੰਗ ਸੂਖ ਬਿਹਾਤ।
ਜੇ ਪਤੀ ਦੇ ਨਾਲ ਚਿੱਤ ਜੁੜਿਆ ਹੋਇਆ ਹੋਵੇ, ਪ੍ਰੇਮ ਹੋਵੇ, ਪਤਿਬਰਤਾ ਹੋਵੇ ਲੜਕੀ, ਉਹਦੀ ਸੁੱਖ ਦੇ ਨਾਲ ਉਮਰ ਜਿਵੇਂ ਗੁਜ਼ਰਦੀ ਹੈ। ਇਸੇ ਪ੍ਰਕਾਰ ਹੀ ਇਹ ਸਾਰੇ ਪਦਾਰਥ ਜਿਹੜੇ ਹੈ, ਯਾਰ ਦਾ ਸਾਨੂੰ ਸਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ, ਪ੍ਰੇਮ ਦੇ ਨਾਲ ਕਲਗੀਧਰ ਜੀ ਨੂੰ ਉਚਾਰਨ ਕੀਤਾ ਜਿਸ ਪ੍ਰਕਾਰ, ਇਉਂ ਵਾਹਿਗੁਰੂ ਦੇ ਨਾਲ ਸੁੱਖ ਨਾਲ ਸਮਾਂ ਗੁਜ਼ਰਦਾ, ਭਾਵੇਂ ਧਰਤੀ ਤੇ ਪਾਉਣਾ ਹੋਵੇ ਅਤੇ ਰੁੱਖਾ ਹੀ ਭੋਜਨ ਖਾਈਏ। ਹਰ ਰੁੱਖੀ ਰੋਟੀ ਖਾਏ ਸਮਾਲੇ, ਹਰ ਅੰਤਰ ਬਾਹਰ ਨਦਰ ਨਿਹਾਲੇ, ਖਾਏ ਖਾਏ ਕਰੇ ਬਦ ਫੈਲੀ, ਜਾਣ ਵਿਸੁ ਕੀ ਬਾੜੀ ਜੀਓ। ਇਸੇ ਪ੍ਰਕਾਰ ਫੇਰ ਪੜੋ।
ਕਨਕ ਮੰਦਰ ਪਾਟ ਸੇਜ ਸਖੀ।
ਸੋਨੇ ਦੇ ਮੰਦਰ ਸਾਧ ਸੰਗਤ ਜੀ ਬਣਾ ਲੈਣੇ। ਇਸ ਪ੍ਰਕਾਰ ਸੋਨੇ ਦੇ ਮੰਦਰ ਸਵਰਗ ਦੇ ਵਿੱਚ ਸੋਨੇ ਦੇ ਮੰਦਰਾਂ ਦੀ ਪ੍ਰਾਪਤੀ ਹੋ ਜਾਣੀ, ਰੇਸ਼ਮ ਦੀਆਂ ਸੇਜਾਂ ਤੇ ਸਵਰਗ ਜਾ ਕੇ ਬੈਠ ਜਾਣਾ।
ਮੋਹਿ ਨਾਹਿ ਇਨ ਸਿਉ ਤਾਤ।
ਸਾਨੂੰ ਸਵਰਗ ਦੇ ਪਦਾਰਥਾਂ ਦੇ ਭੋਗਾਂ ਦੀ ਮੈਨੂੰ ਇੱਛਾ ਨਹੀਂ ਕਿਸੇ ਪ੍ਰਕਾਰ ਦੀ ਹੈ।
ਮੁਕਤ ਲਾਲ ਅਨਕ ਭੋਗ।
ਅਨੇ ਮੋਤੀ ਕੋਲੇ ਹੋਣੇ, ਇਸ ਤਰ੍ਹਾਂ ਮੁਕਤੀਆਂ ਵਕੁੰਠ ਦੀਆਂ, ਸ਼ਲੋਕ ਸਮੀਪ ਸਰੂਪ ਸਜੁਜ, ਇਹਨਾਂ ਦੀ ਜਿਹੜੀ ਲਾਲਸਾ ਹੈ, ਬ੍ਰਹਮ ਲੋਕ ਆਦਿਕਾਂ ਦੇ ਦਿਵ ਭੋਗਾਂ ਦੀ ਜਿਹੜੀ ਲਾਲਸਾ ਹੈ, ਲਾਲਾਂ ਦੀ ਨਿਆਈ।
ਅਨਕ ਭੋਗ।
ਅਨੇਕ ਪ੍ਰਕਾਰ ਦੇ ਠਾਕਰਾਂ ਨੂੰ ਜਿਹੜੇ ਭੋਗ ਲਗਾਉਣੇ ਹੈ ਤੇ ਅਨੇਕ ਪ੍ਰਕਾਰ ਦੇ ਪਦਾਰਥ ਜਿਹੜੇ ਭੋਗਣੇ ਹੈ।
ਬਿਨ ਨਾਮ ਨਾਨਕ ਹਾਥ।
ਇਹ ਨਾਮ ਤੋਂ ਬਿਨਾਂ ਗੁਰੂ ਜੀ ਕਹਿੰਦੇ ਸਭ ਨਾਸਵੰਤ ਹਨ, ਹੱਥ ਕਰਨ ਵਾਲੇ ਹਨ।
ਰੂਖੋ ਭੋਜਨ ਭੂਮ ਸੈਨ ਸਖੀ।
ਅਤੇ ਰੁੱਖਾ ਭਾਵੇਂ ਭੋਜਨ ਨੂੰ ਖਾਣ ਨੂੰ ਮਿਲੇ ਤੇ ਧਰਤੀ ਤੇ ਭਾਵੇਂ ਸਹਿਣਾ ਪਵੇ। ਹੇ ਸਖੀ,
ਪ੍ਰੈ ਸੰਗ ਸੂਖ ਬਿਹਾਤ।
ਜੇ ਪਿਆਰੇ ਨਾਲ ਬਿਰਤੀ ਜੁੜੀ ਰਵੇ ਤਾਂ ਸੁੱਖ ਦੇ ਨਾਲ ਸਮਾਂ ਗੁਜ਼ਰਦਾ, ਹੋਰ ਪਦਾਰਥ ਉਹਦੇ ਬਰਾਬਰ ਨਹੀਂ ਰਹਿ ਸਕਦੇ। ਇਸੇ ਪ੍ਰਕਾਰ
ਕਨਕ ਮੰਦਰ ਪਾਟ ਸੇਜ ਸਖੀ।
ਸੋਨੇ ਦੇ ਮੰਦਰ ਦੀ ਨਿਆਈ ਦਸਵਾਂ ਦੁਆਰ 'ਚ ਵੀ ਬਿਰਤੀ ਜਾ ਚੜੇ ਜੇ ਕਰਕੇ ਹੇ ਸਖੀ। ਕਨਕ ਮੰਦਰ
ਪਾਟ ਸੇਜ ਸਖੀ।
ਅਤੇ ਪਠ ਰੇਸ਼ਮ ਦੀਆਂ ਸੇਜਾਂ ਦੀ ਨਿਆਈ ਤ੍ਰਿਕੁਟੀ ਦੇ ਵਿੱਚ ਬਿਰਤੀ ਦਾ ਆਸਣ ਹੋ ਜਾਵੇ ਹੇ ਸਖੀ।
ਮੋਹਿ ਨਾਹਿ ਇਨ ਸਿਉ ਤਾਤ।
ਸਾਨੂੰ ਇਹਨਾਂ ਦੀ ਇਸ ਪ੍ਰਕਾਰ ਦੀ ਕੋਈ ਤਾਤ ਇੱਛਾ ਨਹੀਂ ਹੈ ਇਹਨਾਂ ਪਦਾਰਥਾਂ ਦੀ।
ਮੁਕਤ ਲਾਲ
ਮਹਾਰਾਜ ਨੇ ਕਿਹਾ, ਜੋਗ ਜਗ ਨਿਸਫਲ ਤੇ ਮਾਨੋ ਜੋ ਪ੍ਰਭ ਜਸ ਵਸਰਾਵੈ।
ਮੁਕਤ ਲਾਲ ਅਨਕ ਭੋਗ।
ਅਤੇ ਮੋਤੀਆਂ ਦੀ ਨਿਆਈ ਸਾਧ ਸੰਗਤ ਜੀ ਮਾਸ ਦੀਆਂ ਬੋਟੀਆਂ ਚਮਕਣੀਆਂ ਦਸਵੇਂ ਦੁਆਰ 'ਚ, ਤੇ ਮਿੰਝ ਜਿਵੇਂ ਲਾਲ ਚਮਕਦੇ ਹੁੰਦੇ ਇਸ ਪ੍ਰਕਾਰ ਚਮਕਣੀਆਂ ਮਣੀਆਂ ਦੀ ਨਿਆਈ।
ਲਾਲ
ਲਾਲ ਲਾਲ ਲਾਲ ਮਣੀਆਂ ਦੀ ਨਿਆਈ ਜਿਵੇਂ ਲਾਲ ਹੁੰਦੇ ਐ, ਐ ਮਾਸ ਦੀਆਂ ਬੋਟੀਆਂ ਦਸਵੇਂ ਦੁਆਰ ਚਮਕਦੀਆਂ ਹਨ ਜਿਹੜੀਆਂ।
ਅਨਕ ਭੋਗ।
ਅਨੇਕ ਪ੍ਰਕਾਰ ਦੇ ਉੱਥੇ ਸਾਰੇ ਸੁਖ ਜੋਗੀ ਪੁਰਖ ਨੂੰ ਬ੍ਰਹਮ ਲੋਕ ਦੇ ਭੋਗਾਂ ਦੀ ਪ੍ਰਾਪਤੀ ਹੁੰਦੀ ਹੈ। ਅਨੇਕ ਪ੍ਰਕਾਰ ਦੇ ਭੋਗ ਲਗਾਉਣੇ ਠਾਕਰ ਆਦਿਕਾਂ ਨੂੰ ਜਾਂ ਮਛਿੰਦਰਨਾਥ ਆਦਿਕ, ਜੇ ਪਦਮਣੀ ਦੀ ਇੱਛਾ ਕਰਕੇ ਪਰਾਈ ਦੇਹ 'ਚ ਪ੍ਰਵੇਸ਼ ਹੋ ਗਿਆ ਸੀ, ਅਮਰੂ ਨਾਮੇ ਰਾਜੇ ਦੀ ਦੇਹ 'ਚ ਜਾ ਪ੍ਰਵੇਸ਼ ਹੋਇਆ ਸੀ, ਇਸ ਪ੍ਰਕਾਰ ਦੇ ਅਨੇਕਾਂ ਭੋਗਾਂ ਨੂੰ ਵੀ ਭੋਗ ਲਵੇ ਜੇ ਕਰਕੇ।
ਬਿਨ ਨਾਮ ਨਾਨਕ ਹਾਥ।
ਬਿਨਾਂ ਨਾਮ ਤੋਂ ਗੁਰੂ ਸਾਹਿਬ ਜੀ ਕਹਿੰਦੇ ਸਭ ਨਾਸਵੰਤੀ ਹੈ, ਕਾਇਮ ਨਹੀਂ ਰਹਿਣੇ ਪਦਾਰਥ ਸਾਰੇ।
ਰੂਖੋ ਭੋਜਨ ਭੂਮ ਸੈਨ ਸਖੀ।
ਰੁੱਖੇ ਭੋਜਨ ਦੀ ਨਿਆਈ ਫਰੀਦਾ ਰੁੱਖੀ ਸੁੱਖੀ ਖਾ ਕੇ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਇਸੇ ਪ੍ਰਕਾਰ ਭਾਵੇਂ ਦੁਨੀਆ ਵੱਲੋਂ ਰੁੱਖਾ ਰੁੱਖ ਹੋ ਗਿਆ ਹੈ, ਇਹ ਰੋਟੀ ਸਾਧਨਾ ਦੇ ਸਤ ਸੰਤੋਖ ਦਿਆ ਧਰਮ ਵਿਚਾਰ ਆਦਿਕ ਇਹ ਰੁੱਖਾ ਭੋਜਨ ਹੈ। ਭਾਵੇਂ ਦੁਨੀਆ ਵੱਲੋਂ ਰੁੱਖੇ ਹੋ ਕੇ ਵਿਸ਼ਿਆਂ ਵੱਲੋਂ ਵਿਰਾਗ ਦੇ ਸਹਿਤ ਹੋ ਕੇ ਜਿਹੜਾ ਭੋਜਨ ਹੈ ਸ਼ੁਭ ਗੁਣਾਂ ਦਾ ਭੂਮਾ ਰੂਪ ਜੋ ਬ੍ਰਹਮ ਹੈ, ਤੁਰਿਆ ਪਦ ਵਿੱਚ ਜਿਹੜਾ ਬਿਰਾਜਣਾ ਹੈ ਸਖੀ।
ਭੂਮ ਸੈਨ ਸਖੀ। ਪ੍ਰੈ ਸੰਗ ਸੂਖ ਬਿਹਾਤ।
ਪਿਆਰੇ ਦੇ ਨਾਲ ਮਿਲ ਕੇ ਸੁਖ ਨਾਲ ਸਮਾਂ ਗੁਜ਼ਰਦਾ ਹੈ। ਅਸੀਂ ਇਸੇ ਚੀਜ਼ ਨੂੰ ਲਾਭਦਾਇਕ ਸਮਝਦੇ ਹਾਂ।
ਕਾਨੜਾ ਮਹੱਲਾ ਪੰਜਵਾ। ਅਹੰ ਤੋਰੂ ਮੁਖ ਜੋਰੂ।
ਹੇ ਸਖੀਓ, ਜੇ ਵਾਹਿਗੁਰੂ ਨੂੰ ਮਿਲਣਾ ਚਾਹੁੰਦੇ ਹੋ ਤਾਂ ਹੰਗ ਤੋਰੋ। ਜਿਹੜੀ ਹਉਮੈ ਨਾ ਅੰਦਰ ਮੈਂ ਮੈਂ ਕਰਦਾ, ਇਸ ਹਉਮੈ ਨਾਲੋਂ ਪ੍ਰੀਤੀ ਨੂੰ ਤੋੜ ਲਓ ਅਤੇ ਸਤਸੰਗਤ ਦੇ ਨਾਲ ਸਨਮੁਖ ਹੋ ਕੇ ਮੁਖ ਮਹਾਰਾਜ ਦੇ ਨਾਮ ਦੇ ਨਾਲ ਮੁਖੀ ਜਾਣ ਕੇ ਅੰਤঃਕਰਨ ਦਾ ਸਾਖੀ ਪ੍ਰਕਾਸ਼ ਦਾ ਰੂਪ ਜਾਣ ਕੇ ਉਸ ਨਾਲ ਚਿੱਤ ਜੋੜ ਬਿਰਤੀ ਨੂੰ ਜੋੜਨਾ ਕਰੋ।
ਮੁਖ ਜੋਰੂ। ਗੁਰ ਗੁਰ ਕਰਤ ਮਨ ਲੋਰੂ।
ਗੁਰੂ ਹੇ ਵਾਹਿਗੁਰੂ ਵਾਹਿਗੁਰੂ ਇਸ ਪ੍ਰਕਾਰ ਉਚਾਰਦੇ ਹੋਏ ਗੋ ਅਗਿਆਨ ਦਾ ਨਾਸ਼ ਕਰਨ ਵਾਲਾ ਰੂਪ ਚੇਤਨ ਪ੍ਰਕਾਸ਼ ਹੈ ਜੋ ਗੁਰੂ ਸਾਰਿਆਂ ਦਾ ਵੱਡਾ ਹੈ, ਉਸ ਦਾ ਜਾਪ ਕਰਦੇ ਮਨ 'ਚ ਲੋੜੋ, ਉਸ ਦੇ ਦਰਸ਼ਨਾਂ ਨੂੰ ਚਾਹੋ।
ਪ੍ਰੈ ਪ੍ਰੀਤ ਪਿਆਰੋ ਮੋਰੋ।
ਇਉਂ ਜਾਣੋ ਕਿ ਜਿਸ ਵਾਹਿਗੁਰੂ ਨੂੰ ਪ੍ਰੀਤੀ ਪਿਆਰੀ ਹੈ, ਉਹ ਪਿਆਰੇ ਨੂੰ ਜਿਸ ਨੂੰ ਪ੍ਰੀਤ ਕਰਨੀ ਪਿਆਰੀ ਹੈ ਸਾਰੇ ਸਾਧਨਾਂ ਨਾਲੋਂ, ਉਹ ਸਾਡਾ ਮਨ ਦਾ ਵੀ ਪ੍ਰਿਯ ਹੈ, ਬਾਣੀ ਦੀ ਵੀ ਪ੍ਰੀਤ ਹੈ ਤੇ ਤਨ ਕਰਕੇ ਵੀ ਸਾਡਾ ਪਿਆਰਾ ਉਹੀ ਹੈ।
ਰਹਾਉ। ਗ੍ਰਹਿ ਸੇਜ ਸੁਹਾਵੀ ਆਗਨ ਚੈਨਾ।
ਹੇ ਸੰਤੋ, ਅੰਤःਕਰਨ ਰੂਪੀ ਸੇਜਾ ਜਿਹੜੀ ਹੈ, ਸਰਦਾ ਰੂਪੀ ਵਿਛਾਈ ਦੇ ਸਹਿਤ ਮਨ ਬੁੱਧ ਚਿੱਤ ਹੰਕਾਰ ਚਾਰੇ ਪਾਵੇ ਬਣੇ ਹੋਏ ਹੈ। ਇਹਨਾਂ ਦੀਆਂ ਜਿਹੜੀਆਂ ਬਿਰਤੀਆਂ ਇਹ ਬਾਹੀਆਂ ਤੇ ਸੇਰਵੇ ਹਨ, ਪ੍ਰੇਮ ਰੂਪੀ ਬਾਣ ਦੇ ਨਾਲ ਬੁਣੀ ਹੋਈ ਹੈ, ਤੁਲਤਾ ਦੀ ਤਲਾਈ ਵਿਛਾਈ ਹੈ, ਸਮਤਾ ਦਾ ਵਿਛਾਉਣਾ ਵਿਛਾਇਆ ਹੈ, ਭਗਤੀ ਦਾ ਸਿਰ ਪੋਸ ਹੈ, ਸਤ ਸੰਤੋਖ ਦੇ ਤੋਤੇ ਟੰਗੇ ਹੋਏ ਹਨ, ਸੌਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਦਾ ਤਿਆਗ ਇਹ ਫੁੱਲ ਭੇਟਾ ਕੀਤੇ ਹੋਏ ਹਨ। ਇਸ ਪ੍ਰਕਾਰ
ਗ੍ਰਹਿ ਸੇਜ ਸੁਹਾਵੀ ਆਗਨ ਚੈਨਾ।
ਇਉਂ ਅੰਤःਕਰਨ ਰੂਪੀ ਘਰ ਵਿੱਚ ਹਿਰਦੇ 'ਚ ਸੇਜਾ ਦੈਵੀ ਸੰਪਦਾ ਦੀ ਸਰਦਾ ਰੂਪ ਸੋਭਨੀਕ ਹੋ ਗਈ ਹੈ ਸਾਡੀ।
ਆਗਨ ਚੈਨਾ।
ਆਂਗਨ ਹਿਰਦੇ ਦੇ ਅੰਦਰ, ਆਂਗਨ ਵਿਹੜੇ ਦੇ ਅੰਦਰ ਸਾਡੇ ਜੋ ਆਂਗਨ ਪਿਆਰਾ ਹੈ ਸਾਰਿਆਂ ਦਾ, ਉਸ ਦੀ ਪ੍ਰਾਪਤੀ ਕਰਕੇ ਆਂਗਨ ਚੈਨਾ ਸ਼ਾਂਤੀ ਪ੍ਰਾਪਤ ਹੋ ਗਈ ਹੈ ਹਿਰਦੇ 'ਚ।
ਤੋਰੋ ਰੀ ਤੋਰੋ।
ਹੇ ਤੋੜ ਦਿਓ ਰੀ ਤੋੜ ਦਿਓ,
ਪੰਚ ਦੂਤਨ ਸਿਉ ਸੰਗ ਤੋਰੋ।
ਇਹ ਪੰਜਾਂ ਦੂਤਾਂ ਦੀ ਕੁਸੰਗਤ ਦੇ ਨਾਲੋਂ ਛੋੜ ਦਿਓ ਸਾਥ, ਨਹੀਂ ਤਾਂ ਤੁਹਾਡਾ ਮਨ ਵਾਹਿਗੁਰੂ ਵੱਲੋਂ ਇਹਨਾਂ ਨੂੰ ਤੋੜ ਦਿੱਤਾ ਹੈ ਤੇ ਤੁਹਾਡਾ ਟੁੱਟਿਆ ਇਸੇ ਪ੍ਰਕਾਰ ਜੂਨਾਂ 'ਚ ਹੀ ਤੋਰਦੇ ਰਹਿਣਗੇ। ਇਸ ਹੁਕਮ ਦੇ ਵਿੱਚ ਗੁਰਾਂ ਦੇ 'ਚ ਆਪਣੇ ਮਨ ਨੂੰ ਤੋੜਨਾ ਕਰੋ। ਇਹ ਹੁਕਮ ਹੈ ਪੰਜਾਂ ਦੂਤਾਂ ਦੀ ਕੁਸੰਗਤ ਵੱਲੋਂ ਚਿੱਤ ਨੂੰ ਤੋੜਨਾ ਕਰੋ।
ਆਏ ਨਾ ਜਾਏ ਬਸੇ ਨਿਜ ਆਸਨ।
ਉਹ ਪਰਮੇਸ਼ਰ ਨਾ ਜਨਮ ਧਾਰ ਕੇ ਆਉਂਦਾ ਹੈ, ਨਾ ਮਰ ਕੇ ਕਿਤੇ ਜਾਂਦਾ ਹੈ, ਆਪਣੇ ਸਰੂਪ ਰੂਪੀ ਆਸਣ 'ਚ ਆ ਕੇ ਸਥਿਤ ਹੋਵਾਂਗੇ।
ਊਂਦ ਕਮਲ ਬਿਗਸੋਰੋ।
ਇਹਦਾ ਜਿਹੜਾ ਮੁੱਦਾ ਕਵਲ ਹੈ, ਪਰਮੇਸ਼ਰ ਤੋਂ ਜਿਹੜਾ ਬੇਮੁਖ ਰਹਿਣਾ ਚਿੱਤ ਨੇ, ਉਹਦਾ ਕਮਲ ਹੈ। ਇਹ ਜਦੋਂ ਖਿੜਿਆ ਆ, ਕਰੁਣਾ ਮੈਤਰੀ ਮੁੱਤਾ ਪੇਖਿਆ, ਇਹ ਪੰਖੜੀਆਂ ਖਿੜਨਗੀਆਂ ਜਿਨ੍ਹਾਂ ਚੋਂ ਆਨੰਦ ਰੂਪੀ ਮਹਿਕ ਨਿਕਲੇਗੀ। ਇਹ ਮੁੱਦਾ ਕਵਲ ਬਿਕਸੋਰੋ ਖਿੜ ਜਾਵੇਗਾ।
ਛੁਟਕੀ ਹਉਮੈ ਸੋਰੋ।
ਜਿਹੜੀ ਹਉਮੈ ਦੀ ਸੋਰ ਸੀ ਨਾ, ਸ਼ੋਰ ਸ਼ਰਾਬਾ ਰੌਲਾ ਹਉਮੈ ਦਾ ਸੀ ਸਾਰਾ, ਜੰਮਣ ਮਰਨ ਦਾ, ਆਵਾ ਗਾਉਣ ਦਾ, ਇਹ ਸ਼ੋਰ ਰੌਲਾ ਪਾਉਣ ਵਾਲੀ ਹਉਮੈ ਜਿਹੜੀ ਸੀ ਇਹ ਛੁੱਟ ਗਈ।
ਗਾਇਓ ਰੀ ਗਾਇਓ।
ਗਾਉਣੇ ਯੋਗ ਸੀ, ਹੇ ਸਖੀਓ ਗਾਉਣੇ ਯੋਗ ਸੀ, ਗੁਰਾਂ ਦੇ ਨਾਲ ਮਿਲ ਕਰਕੇ ਅਸੀਂ ਗਾਇਆ ਹੈ।
ਪ੍ਰਭ ਨਾਨਕ ਗੁਣੀ ਗਹੇਰੋ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਪ੍ਰਭੂ ਗੁਣਾਂ ਦਾ ਸਮੁੰਦਰ ਹੈ, ਖਜ਼ਾਨਾ ਰੂਪ।
ਕਾਨੜਾ ਮਹੱਲਾ ਪੰਜਵਾ। ਘਰ ਨਾਵਾ ਤਾਂ ਤੇ ਜਾਪ ਮਨਾ ਹਰ ਜਾਪ।
ਫੇਰ ਗੁਰੂ ਸਾਹਿਬ ਜੀ ਪਵਿੱਤਰ ਬਚਨ ਦੱਸਦੇ ਨੇ ਨੌਵੇਂ ਘਰ ਸੁਰਤਾਰ 'ਚ, ਤਾਂ ਤੇ ਇਸ ਕਰਕੇ ਤੈਨੂੰ ਕਹਿੰਦੇ ਹੈ, ਹੇ ਮੇਰੇ ਮਨਾ, ਅਕਾਲ ਪੁਰਖ ਵਾਹਿਗੁਰੂ ਦੇ ਜਾਪ ਦੇ ਤਾਈਂ ਕਰਨਾ ਕਰ।
ਜੋ ਸੰਤ ਵੇਦ ਕਹਿਤ ਪੰਥ ਗਾਖੜੋ ਗਾਖਰੋ।
ਜੋ ਸੰਤ ਹਨ, ਮਹਾਤਮਾ ਹਨ, ਵੇਦ ਸ਼ਾਸਤਰ ਸਾਰੇ ਜਿਸ ਪੰਥ ਦੇ ਤਾਈਂ ਭਗਤੀ ਸਹਿਤ ਗਿਆਨ ਨੂੰ ਕਹਿੰਦੇ ਹਨ।
ਮੋਹ ਮਗਨ ਅਹੰ ਤਾਪ।
ਇਹ ਜਿਹੜਾ ਮੋਹ ਹੈ, ਇਹ ਗਾਖੜੋ ਬੜਾ ਕਠਿਨ ਹੈ ਮੇਟਣਾ। ਇਹਦੇ 'ਚ ਮਸਤ ਹੋ ਕੇ ਆਦਮੀ ਮੋਹ ਦੇ ਵਿੱਚ ਭੁੱਖਾ ਤੇ ਹੈ ਹੀ, ਹਰ ਵਕਤ ਵਗਦਾ ਰਹਿੰਦਾ ਹੈ। ਮੋਹ ਮਗਨ, ਮੋਹ ਦੇ ਵਿੱਚ ਮਸਤ ਹੋਏ ਹਾਂ। ਅਤੇ ਹੋਰ ਹੰਗਤਾ ਕਰਕੇ ਆਦਿ ਵਿਆਧੀ ਉਪਾਧੀ ਅਧਿਆਤਮ ਆਦਿ ਭੂਤ ਆਦਿ ਦੈਵ ਆਦਿ ਕੇ ਤਾਪ ਚੜੇ ਰਹਿੰਦੇ ਹਨ।
ਅਹੰ ਤਾਪ।
ਇਹ ਸੰਤ ਭਗਤ ਜਿਹੜੇ ਕਹਿੰਦੇ ਮੋਹ ਮਾਨ ਨੂੰ ਛੱਡਣਾ, ਇਹ ਬੜਾ ਕਠਿਨ ਰਸਤਾ ਹੈ, ਉਸ 'ਚ ਚੱਲਣਾ ਕਰੋ।
ਰਹਾਉ। ਜੋ ਰਾਤੇ ਮਾਤੇ ਸੰਗ ਬਪਰੀ।
ਇਹ ਮਾਇਆ ਦੇ ਨਾਲ, ਤੁੱਛ ਦੇ ਨਾਲ ਜਿਹੜੇ ਰਤੇ ਪ੍ਰੀਤੀ ਕਰਕੇ ਮਸਤ ਹੋਏ ਇਸ ਬਪੜੀ ਮਾਇਆ ਦੇ ਨਾਲ, ਉਹ ਮਾਇਆ ਦੇ ਮੋਹ 'ਚ ਤਪਦੇ ਰਹਿੰਦੇ ਹਨ, ਸਮਕ ਭਲੀ ਪ੍ਰਕਾਰ ਸੜਦੇ ਰਹਿੰਦੇ ਹਨ, ਚ ਦੁਖੀ ਰਹਿੰਦੇ ਹਨ।
ਮਾਇਆ ਮੋਹ ਸੰਤਾਪ। ਨਾਮ ਜਪਤ ਸੋ ਜਨ ਉਧਰੈ।
ਨਾਮ ਦਾ ਜਾਪ ਕਰਕੇ ਉਹ ਮਹਾਂਪੁਰਖ
ਜਿਸਹਿ ਉਧਾਰ ਹੋ ਆਪ।
ਜਿਹਨੂੰ ਮਹਾਰਾਜ ਆਪ ਉਧਾਰਨਾ ਚਾਹੁੰਦੇ ਹੋ, ਉਹ ਆਪ ਕਾ ਨਾਮ ਜਪ ਕੇ ਉਧਰ ਜਾਂਦਾ, ਮੁਕਤ ਹੋ ਜਾਂਦਾ ਹੈ ਪੁਰਖ।
ਬਿਨਸ ਜਾਏ ਮੋਹ ਭੈ ਭਰਮਾ।
ਉਹਨਾਂ ਦੇ ਜਿਹੜਾ ਕਠਿਨ ਰਸਤਾ ਹੈ ਲੰਘਣਾ, ਇਹ ਮੋਹ ਮਾਨ ਮੇਰ ਤੇਰੇ ਵੱਜਦੇ ਮਾਰਗ ਖੰਡੇ ਧਾਰ, ਉਹਨਾਂ ਦੇ ਬਿਨਸ ਜਾਂਦੇ ਹਨ ਮੋਹ ਆਦਿਕ ਵੀ, ਤੇ ਜੰਮਣ ਮਰਨ ਦੇ ਭੈ ਵੀ, ਸਰੂਪ ਦਾ ਭਰਮ ਵੀ।
ਨਾਨਕ ਸੰਤ ਪ੍ਰਤਾਪ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਧ ਸੰਗਤ ਦਾ ਪ੍ਰਤਾਪ ਹੈ, ਜਦੋਂ ਮਿਲ ਜਾਂਦੇ ਉਹ ਗੁਣ ਇਹ।